ਦਰਸ਼ਕੋ, ਤੁਸੀਂ ਦੇਖ ਰਹੇ ਹੋ Doabatimes. ਇਹ ਤਸਵੀਰਾਂ jalandhar ਦੇ Dada Colony ਵਿੱਚ ਨੇਪਾਲੀਆਂ ਵੱਲੋਂ ਨਸ਼ਾ ਤਸਕਰਾਂ ਨਾਲ ਮਿਲ ਕੇ ਇੱਕ ਸਿੱਖ ਪਰਿਵਾਰ ਤੇ ਹਮਲਾ ਕੀਤਾ। ਨੇੜੇ ਦੀ ਪਾਰਕ ਵਿੱਚ ਸ਼ਰੇਆਮ ਕਰਦੇ ਚਿੱਟਾ ਵੇਚਣ ਤੇ ਪੀਣ ਦਾ ਕਾਰੋਬਾਰ। ਪੁਲਿਸ ਵੱਲੋਂ ਦੋਸ਼ੀਆਂ ਤੇ ਕਾਰਵਾਈ ਕਰਨ ਦੀ ਬਜਾਏ ਬਿਨਾਂ ਕਾਰਵਾਈ ਕਰਨ ਦੇ ਛੱਡਣ ਦੇ ਲੱਗੇ ਆਰੋਪ। jalandhar ਤੋਂ ਕੈਮਰਾਮੈਨ ਰਣਜੀਤ ਕੁਮਾਰ ਦੇ ਨਾਲ ਸੰਜੀਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਭਾਈ, ਕੀ ਨਾਂ ਆਪਣਾ ਜੀ?
ਹਾਂਜੀ, ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਕੀ ਗੱਲ?
ਪਰਮਜੀਤ ਸਿੰਘ।
ਤੁਹਾਡੀ ਕੀ ਗੱਲ ਹੋਈ ਸੀ ਇੱਥੇ?
ਸਰ, ਕੁਛ ਨਹੀਂ ਹੋਇਆ ਸੀ। ਮੈਂ ਆਪਣਾ ਡੈਰੀ ਦਾ ਕੰਮ ਆ, ਸਵੇਰੇ ਆਪਾਂ 4:45 ਵਜੇ ਜਾਂ 4:30 ਵਜੇ ਉੱਠਣਾ ਹੁੰਦਾ ਆ। ਤੇ ਬਹਾਦਰ ਇੱਥੇ ਖੜੇ ਹੋ ਕੇ ਇੱਕ ਤਾਂ ਪਿਸ਼ਾਬ ਕਰਨ ਡਿਆ ਸੀ ਤੇ ਕੁਛ ਉੱਚੀ ਮਾਂ ਭੈਣ ਦੀਆਂ ਗਾਲਾਂ ਕੱਢਣ ਡਿਆ ਸੀਗਾ।
ਅੱਛਾ ਜੀ।
ਮੈਂ ਸਿਰਫ ਉਹਨੂੰ ਇੰਨਾ ਕਿਹਾ ਵੀ ਆਹ ਕੰਮ ਨਾ ਕਰ, ਇੱਥੋਂ ਚੱਲ ਜਾ। ਤੇ ਪਤਾ ਨਹੀਂ ਕੋਈ ਨਸ਼ਾ ਕੀਤਾ ਸੀ ਜਾਂ ਕੀ ਕੀਤਾ ਸੀ, ਉੱਚੀ ਉੱਚੀ ਗਾਲਾਂ ਕੱਢਣ ਲੱਗ ਪਿਆ। ਕਹਿੰਦਾ ਬਾਹਰ ਆ ਜਾਓ, ਕਹਿੰਦਾ ਤੈਨੂੰ ਛੱਡਣਾ ਨਹੀਂ ਅਸੀਂ।
ਅੱਛਾ ਜੀ।
ਤੇ ਇੰਨੀ ਦੇਰ ਹੋਈ ਤੇ ਮੈਂ ਬਾਹਰ ਗਿਆ, ਬਾਹਰ ਗਿਆ ਤਾਂ ਪਰੇ ਨੂੰ ਚੱਲ ਗਿਆ। ਅਸੀਂ ਆ ਗਏ। ਉਹ ਬਾਅਦ ਚ ਚਾਰ ਪੰਜ ਬੰਦੇ ਆ ਕੇ ਇੱਟਾਂ ਰੋੜੇ ਮਾਰਨ ਲੱਗ ਪਏ, ਗੇਟ ਭੰਨਤਾ ਸਾਡਾ ਤੇ ਮੈਨੂੰ ਕਹਿਣ ਖਿੱਚਣ ਦੀ ਧਮਕੀ ਦੇਣ ਲੱਗ ਪਏ। ਤੇ ਮੈਂ ਬਾਹਰ ਆਇਆ, ਮੈਨੂੰ ਫੜ ਲਿਆ ਇਹਨਾਂ ਨੇ।
ਅੱਛਾ ਜੀ।
ਮੈਂ ਜਨਾਨੀਆਂ ਛੁਡਾਇਆ, ਸਾਨੂੰ ਭੇਜ ਦਿੱਤਾ। ਇਹਨਾਂ ਨੇ ਇੰਨਾ ਸਾਡੇ ਨਾਲ ਧੱਕਾ ਕੀਤਾ। ਅਸੀਂ ਫਿਰ ਉਸ ਵੇਲੇ 100 ਨੰਬਰ ਤੇ ਮੈਂ ਡਾਇਲ ਕੀਤਾ ਪੁਲਿਸ ਵਾਲਿਆਂ ਨੂੰ। ਮੇਰੇ ਕੋਲ ਕੰਪਲੇਂਟ ਨੰਬਰ ਵੀ ਹੈਗਾ ਆ।
ਆਏ ਸੀ ਮੁੜ ਕੇ ਉਹ?
ਨਹੀਂ, ਰਾਤ ਨੂੰ ਕਹਿੰਦੇ ਅਸੀਂ ਸਵੇਰੇ ਆਵਾਂਗੇ, ਹੁਣ ਰਾਤ ਬਹੁਤ ਹੋ ਗਈ ਆ।
ਠੀਕ ਹੈ ਜੀ।
ਤੇ ਮੈਂ ਕਿਹਾ ਸਾਹਿਬ ਜੀ, ਤੁਹਾਡੀ ਮਰਜ਼ੀ ਆ, ਹੁਣ ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਤਾਂ ਤੁਹਾਨੂੰ ਕੰਪਲੇਂਟ ਕੀਤੀ ਆ। ਇਹ ਤਾਂ ਤੁਸੀਂ ਆਣਾ ਚਾਹੇ ਸਵੇਰੇ ਆ। ਪ੍ਰਧਾਨ ਜੀ ਨੇ ਉਸੇ ਵੇਲੇ, ਸਾਡੇ ਪ੍ਰਧਾਨ ਜੀ ਮੈਂ ਫੋਨ ਕੀਤਾ, ਇਹਨਾਂ ਨੇ ਵੀ ਉਸ ਵੇਲੇ ਕੰਪਲੇਂਟ ਪਾਈ, ਤਾਂ ਵੀ ਨਹੀਂ ਆਏ ਉਹ। ਸਵੇਰੇ ਸਾਡੇ ਪ੍ਰਧਾਨ ਜੀ ਨੂੰ ਬੁਲਾਇਆ, ਸਾਡੇ ਸੈਕਟਰੀ ਸਾਹਿਬ ਆਏ, ਇਹ ਸਾਰੇ ਮਹੱਲੇ ਵਾਲੇ ਆਏ ਤਾਂ ਅਸੀਂ ਜਾ ਕੇ ਉਹਨੂੰ ਅਰੈਸਟ ਕਰਵਾਤਾ।
ਠੀਕ ਹੈ ਜੀ।
ਥਾਣੇ ਜਾ ਕੇ ਪਰਚਾ ਲਿਖ ਕੇ ਦੇ ਦਿੱਤਾ। ਸਾਡੀ ਕਾਰ ਮਤਲਬ ਕਿ ਕਹਿੰਦੇ ਕੋਈ ਨਹੀਂ, ਕਾਰਵਾਈ ਪਾ ਦਿੰਦੇ ਆ। ਤੇ ਅਸੀਂ ਦੁਬਾਰਾ ਜਾ ਕੇ ਪੁੱਛਿਆ, ਅਸੀਂ ਕਹਿੰਦੇ ਉਹਨਾਂ ਨੇ ਬੰਦੇ ਛੱਡ ਦਿੱਤੇ।
ਛੱਡੇ ਕਿਉਂ, ਵਜ੍ਹਾ ਕੀ?
ਸਾਨੂੰ ਪਤਾ ਹੀ ਨਹੀਂ, ਉਹਨਾਂ ਨੇ ਕੋਈ ਵਜ੍ਹਾ ਨਹੀਂ ਦੱਸੀ ਸਾਨੂੰ ਕੋਈ ਵੀ।
ਤੁਸੀਂ ਪੁਲਿਸ ਨੂੰ ਪੁੱਛਿਆ?
ਅਸੀਂ ਪੁੱਛਿਆ ਸੀਗਾ, ਕਹਿੰਦੇ ਐਸਐਚਓ ਨੇ ਮਾਰਕ ਨਹੀਂ ਕੀਤੀ ਕਹਿੰਦਾ ਕੋਈ ਵੀ।
ਐਸਐਚਓ ਏਰੀਆ ਨਹੀਂ ਪੈਂਦਾ ਜੀ ਇਹ?
ਇਹ ਥਾਣਾ ਚੌਂਕੀ ਨੰਬਰ 8 ਪੈਂਦੀ ਜੀ।
ਹਾਂਜੀ, ਤੇ ਚੌਂਕੀ ਦੇ ਇੰਚਾਰਜ ਤੋਂ ਪੁੱਛਣਾ ਸੀਗਾ ਤੁਸੀਂ।
ਇੰਚਾਰਜ ਆਪਣੇ ਅਵਤਾਰ ਸਿੰਘ ਜੀ।
ਕੀ ਕਹਿੰਦੇ ਉਹ?
ਉਹ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ, ਕਹਿੰਦੇ ਦੱਸਿਆ ਹੀ ਨਹੀਂ ਕੁਝ ਵੀ ਸਾਨੂੰ।
ਤੁਸੀਂ ਲਿਖ ਕੇ ਦੇ ਕੇ ਆਏ ਕੰਪਲੇਂਟ ਵਗੈਰਾ ਉਹਨਾਂ ਨੂੰ?
ਹਾਂਜੀ, ਉਸ ਵੇਲੇ ਦੇਖ ਕੇ ਆਏ ਸੀਗੇ।
ਕੋਈ ਕਾਪੀ ਹੈਗੀ ਤੁਹਾਡੇ ਕੋਲ?
ਪੂਰਾ ਨਾਲ ਗਿਆ ਹੋਇਆ ਸੀਗਾ।
ਕੋਈ ਕਾਪੀ ਵਗੈਰਾ ਹੈਗੀ ਤੁਹਾਡੇ ਕੋਲ?
ਹਾਂਜੀ, ਮੋਬਾਈਲ ਦੇ ਵਿੱਚ ਇਹ।
ਇਹ ਕਿਹੜੀ ਹੈ ਜੀ?
ਇਹ ਬਾਅਦ 'ਚ ਸਾਡੇ ਮਹੱਲੇ ਵਾਲਿਆਂ ਨੇ ਕਾਪੀ ਦਿੱਤੀ ਜੀ, ਉੱਥੇ ਜਾ ਕੇ ਥਾਣੇ 'ਚ ਇਕੱਠੇ ਹੋ ਕੇ ਗਏ ਦੱਸਿਆ। ਉਹਨਾਂ ਨੇ ਦੱਸਿਆ ਵੀ ਮਹੱਲੇ ਵੱਲੋਂ ਲਿਖ ਕੇ ਦਿਓ।
ਇਹ ਸੋਸਾਇਟੀ ਦੇ ਪ੍ਰਧਾਨ ਕੌਣ ਜੀ?
ਸੋਸਾਇਟੀ ਦਾ ਦੇ ਆ ਪ੍ਰਧਾਨ ਜੀ ਹੈ ਜੀ।
ਮੈਂ ਜੀ ਅਮਰਜੀਤ ਸਿੰਘ ਜੀ।
ਸਰ, ਤੁਹਾਡਾ ਕੀ ਕਹਿਣਾ ਜੀ ਇਹ?
ਇਹ ਬਹੁਤ ਮਾੜਾ ਹੋਇਆ, ਜੋ ਵੀ ਹੋਇਆ ਮੰਦਭਾਗਾ ਹੈਗਾ ਜੀ। ਇਹਦੇ ਨਾਲ ਸਮਾਜ ਦੇ ਵਿੱਚ ਗਲਤ ਸੇਧ ਜਾ ਰਹੀ ਹੈ ਜੀ। ਇਹ ਰੋਜ਼ ਪਾਰਕਾਂ 'ਚ ਬਹਿ ਕੇ ਨਸ਼ਾ ਕਰਦੇ ਹੈਗੇ ਗੋਰਖੇ, ਉਹ ਰੋਕਣ ਤੇ ਹੱਥੀਂ ਪੈਂਦੇ ਹੈਗੇ ਆ। ਇਸ ਕਰਕੇ ਆਏ ਦਿਨ ਇੱਥੇ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਅੱਗੇ ਵੀ ਮੈਂ ਇਹਨਾਂ ਨੂੰ ਰੋਕਿਆ ਸੀ, ਪਰ ਇਹਨਾਂ ਉੱਤੇ ਕੋਈ ਵੀ ਅਸਰ ਨਹੀਂ ਹੈਗਾ ਪਿਆ। ਇਹ ਅੱਗੇ ਨਾਲੋਂ ਵੱਧ ਹੋਰ ਜ਼ਿਆਦਾ ਨਸ਼ਾ ਵੱਧ ਗਿਆ ਇਸ ਪਾਰਕ ਦੇ ਵਿੱਚ, ਜਿਹਦੇ ਲਈ ਮੈਂ ਸੰਬੰਧਿਤ ਆਪਣੇ ਕੌਂਸਲ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ, ਜੋ ਕਿ ਲੋਕ ਸਭਾ ਇੰਚਾਰਜ ਹਨ ਅਸ਼ਵਨੀ ਅਗਰਵਾਲ ਜੀ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਅੱਜ ਸ਼ਾਮੀ 4 ਵਜੇ ਮੀਟਿੰਗ ਕਰਕੇ ਜੋ ਹੋਊਗੀ ਕਾਰਵਾਈ ਮੈਂ ਕਰਾਂਗਾ ਔਰ ਮੈਂ ਤੁਹਾਡਾ ਸਾਥ ਦੇਵਾਂਗਾ।
ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਨਸ਼ਾ ਖਤਮ ਕਰਨਾ ਆ, ਤੇ ਦੂਜੇ ਪਾਸੇ ਜਿਹੜਾ ਇੱਦਾਂ ਦੇ ਨਸ਼ਿਆਂ ਨੂੰ ਨਸ਼ਾ ਕਰਨ ਵਾਲੇ ਜਾਂ ਨਸ਼ਾ ਵੇਚਣ ਵਾਲੇ ਜਾਂ ਕੁੜੀਆਂ ਛੇੜਨ ਵਾਲੇ ਜਾਂ ਹੁੱਲੜਬਾਜ਼ੀ ਕਰਨ ਵਾਲੇ ਆ, ਉਹਨਾਂ ਪੁਲਿਸ ਬਿਨਾਂ ਵੈਰੀਫਿਕੇਸ਼ਨ ਛੱਡ ਦਿੰਦੀ ਆ।
ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਕਹਿਣਾ ਇਹ ਹੈ ਜੀ, ਇਹ ਜਿਹੜੇ ਬੰਦੇ ਹੈਗੇ ਇਹ ਵਿਹਲੜ ਹੈਗੇ ਆ, ਇਹਨਾਂ ਨੂੰ ਕਾਰੋਬਾਰ ਕੋਈ ਨਹੀਂ, ਕੰਮ ਕੋਈ ਨਹੀਂ ਹੈਗੇ। ਇਹਨਾਂ ਦੇ ਮਾਪੇ ਕੰਮ ਕਰਦੇ, ਘਰਾਂ 'ਚ ਕੰਮ ਕਰਦੇ ਆ ਜਾਂ ਦੁਕਾਨਾਂ ਲਾਉਂਦੇ ਹੈਗੇ ਮੀਟ ਦੀਆਂ। ਬੱਚੇ ਜਿਹੜੇ ਹੈਗੇ ਇਹਨਾਂ ਕੋਲ ਪੈਸਾ ਜ਼ਿਆਦਾ ਆ ਗਿਆ ਹੈਗਾ, ਇਸ ਕਰਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਸ਼ੇ ਵੱਲ ਲੱਗੇ ਰਹਿੰਦੇ ਹੈਗੇ ਆ। ਔਰ ਮਾਂ-ਬਾਪ ਦੇ ਵੀ ਕਹੇ ਤੋਂ ਬਾਹਰ ਆ ਇਹ। ਉਹਨਾਂ ਦੇ ਮਾਂ-ਬਾਪ ਗੋਰਖੇ ਜਿਹੜੇ ਹੈਗੇ ਉਹ ਸਾਡੇ ਕੋਲ ਆ ਕੇ ਰੋਂਦੇ ਹੈਗੇ ਵਿਚਾਰੇ, ਉਹਨਾਂ ਦੇ ਕਹੇ ਤੋਂ ਬਾਹਰ ਆ। ਤੁਸੀਂ ਕਿਸੇ ਵੇਲੇ ਵੀ ਮੌਕਾ ਦੇਖ ਸਕਦੇ ਆ, ਉਹਨਾਂ ਨੂੰ ਵੀ ਮੀਟਿੰਗ ਕਰ ਸਕਦੇ ਹੋ, ਉਹ ਵੀ ਸਾਡੇ ਆਪਣੇ ਹੀ ਆ, ਪਰਾਏ ਨਹੀਂ ਹੈਗੇ। ਪਰ ਜੋ ਇਹ ਬੱਚੇ ਹੈਗੇ ਇਹ ਸਾਡੇ ਕਹਿਣੇ 'ਚ ਨਹੀਂ ਹੈਗੇ, ਉਹ ਮਾਂ-ਬਾਪ ਦਾ ਇਹ ਕਹਿਣਾ ਹੈਗਾ।
ਤੁਸੀਂ ਦੱਸ ਸਕਦੇ ਹੋ ਭਾਜੀ ਵੀ ਇਹ ਬੰਦੇ ਰਹਿੰਦੇ ਜਿਹੜੇ ਨੇਪਾਲੀ ਵਗੈਰਾ ਕਿੱਥੇ ਦੇ ਰਹਿਣ ਵਾਲੇ ਆ?
ਇਹ ਇੱਥੇ ਬਸ Dada Colony ਦੇ ਬੈਕ ਸਾਈਡ ਤੇ ਰਹਿਣ ਵਾਲੇ ਜੀ। ਇਹ ਮਹੱਲੇ 'ਚ ਅੱਗੇ ਵੀ ਕਾਫੀ ਕਰਦੇ ਰਹੇ ਆ, ਕਾਫੀ ਮਤਲਬ ਮੋਟਰਸਾਈਕਲ ਤੇਜ਼ ਚਲਾਉਣੇ, ਦੋ ਤਰ੍ਹਾਂ ਦੇ ਬੱਚੇ ਬੱਚੇ ਆ।
ਅੱਛਾ ਜੀ।
ਫੜ ਕੇ ਰੋਕਿਆ, ਡਾਂਟਿਆ ਤੇ ਉਹ ਮਤਲਬ ਉਹਨਾਂ ਕੋਈ ਨਹੀਂ ਹੈ ਹੀ ਨਹੀਂ, ਕਹਿੰਦਾ ਠੀਕ ਹੈ। ਇੱਕ ਦਿਨ ਦੋ ਦਿਨ, ਫਿਰ ਦੋ ਦਿਨ ਨਹੀਂ ਆਏ, ਉੱਥੋਂ ਆਪੇ ਚਾਲੂ ਹੋ ਗਏ। ਫਿਰ ਮਹੱਲੇ 'ਚ ਕੋਈ ਆਥੇ ਭਈਆਂ ਦਾ ਕੋਈ ਪ੍ਰੋਗਰਾਮ ਜਾਂ ਕਿਸੇ ਦਾ ਪ੍ਰੋਗਰਾਮ ਆਉਣਾ, ਉੱਥੇ ਜਾ ਕੇ ਵੀ ਇਹਨਾਂ ਨੇ ਸ਼ਰਾਬਾਂ ਪੀ ਕੇ ਫਲਾਣਾ ਬਾਈ ਕਲੇਸ਼ ਕਰਨਾ। ਅਸੀਂ ਕਿ ਮਤਲਬ ਇੱਥੋਂ ਆਉਣਾ ਸਵੇਰੇ ਨਾਲ ਸ਼ਾਮੀ ਨਿਕਲਣਾ ਸੀ, ਚੱਲ ਵੀ ਅੱਜ ਕੱਲ੍ਹ ਅੱਜ ਉਹ ਕਾਹ ਕਾਂਡ ਜਿਹੜਾ ਦੇਖਿਆ, ਇਹ ਕਾਂਡ ਦੇਖ ਕੇ ਪਤਾ ਲੱਗਾ ਵੀ ਇਹ ਤਾਂ ਐਕਸ਼ਨ ਲੈਣਾ ਪੈਣਾ।
ਜਿਸ ਤਰ੍ਹਾਂ ਭਾਰਤ ਪਾਕਿਸਤਾਨ ਦੀ ਲੜਾਈ ਦਾ ਕਾਫੀ ਮੁੱਦਾ ਮਗਿਆ ਹੋਇਆ ਆ, ਕੱਲ੍ਹ ਨੂੰ ਇਹੋ ਜਿਹੇ ਬੰਦੇ ਕੱਲ੍ਹ ਨੂੰ ਵੱਡੀ ਵਾਰਦਾਤ ਕਰਕੇ ਚੱਲ ਜਾਣਾ, ਜ਼ਿੰਮੇਵਾਰ ਕੌਣ ਹੈ ਜਿਹਦਾ?
ਤਾਂ ਮੈਂ ਉਹੀ ਕਹਿ ਰਿਹਾ ਕਿ ਅਸੀਂ ਇਹੀ ਪੁਲਿਸ ਨਾਲ ਕਹਿ ਰਹੇ ਹਾਂ, ਅਸੀਂ ਅੱਗੇ ਵੀ ਇੱਕ ਦੋ ਕਮੈਂਟਾਂ ਲਿਖਾਈਆਂ ਵੀ ਇਹਨਾਂ ਨੂੰ ਬਹੁਤ ਜਲਦੀ ਛੱਡਤਾ ਜਾਂਦਾ। ਇਹ ਕੱਲ੍ਹ ਨੂੰ ਸਾਡਾ ਕੋਈ ਕਾਂਡ ਕਰਕੇ ਪਿੰਡ ਚੱਲ ਜਾਂਦੇ, ਇਹ ਕਿੱਥੋਂ ਫੜ ਕੇ ਲੈ ਆਉਣਗੇ, ਇਹ ਕੀ ਕਰ ਲੈਣਗੇ? ਅਸੀਂ ਪੰਜਾਬੀ ਜਾਂ ਦੋਨੋਂ ਲੜਦੇ ਹਾਂ, ਮੈਂ ਇਹਦਾ ਕੋਈ ਕੰਮ, ਮੈਂ ਇਹਦਾ ਸੱਟ ਮਾਰੀ ਜਾਂ ਕੁਛ ਮਾਰੀ, ਮੈਨੂੰ ਤਾਂ ਸ਼ਾਮ ਨੂੰ ਜਾ ਕੇ ਘਰੋਂ ਚੱਕ ਲਿਓ, ਫਲਾਣਾ ਕਰ ਲਿਓਗੇ। ਇਹਨਾਂ ਦਾ ਗੱਡੀ 'ਚ ਬਹਿ ਕੇ ਨਿਕਲ ਜਾਣਾ, ਇਹਨੂੰ ਕਿੱਥੇ ਫੜੋਗੇ?
ਸਹੀ ਹੈ।
ਜਦੋਂ ਉੱਥੇ ਗਏ ਆ, ਜਦੋਂ ਉਹਨਾਂ ਨੇ ਕਿਹਾ ਵੀ ਸਾਨੂੰ ਐਸਓ ਸਾਹਿਬ ਨਾਲ ਗੱਲ ਕਰ ਲਓ, ਵੀ ਐਸਓ ਸਾਹਿਬ ਕਹਿੰਦੇ ਵੀ ਉਹਨਾਂ ਨੇ ਕਿਹਾ ਤੇ ਛੱਡਤਾ ਸੀ, ਉਹਨਾਂ ਨਾਲ ਗੱਲ ਕਰ ਲਓ। ਫਿਰ ਉਹ ਬਾਅਦ ਅਸੀਂ ਜੋ ਕੱਲ੍ਹ ਦੁਬਾਰਾ ਗਏ ਨਾ, ਤੁਸੀਂ ਕਿਉਂ ਛੱਡਿਆ ਬੰਦਾ, ਅਸੀਂ ਉਹਨਾਂ ਦੀ ਗੱਲ ਕੀਤੀ, ਉਹ ਕਹਿੰਦੇ ਅਸੀਂ ਇੱਦਾਂ ਕਰੋ, ਫਿਰ ਮਹੱਲੇ ਵਾਲੋਂ ਲਿਖ ਕੇ ਦਿਓ, ਮਹੱਲੇ ਵਾਲੋਂ ਲਿਖ ਕੇ ਦਿਓ, ਫਿਰ ਅਸੀਂ ਫਿਰ ਤੇ ਦੁਬਾਰਾ ਐਕਸ਼ਨ ਲੈਂਦੇ ਹਾਂ।
ਨਹੀਂ, ਹਰ ਵਾਰ ਕੀ ਗੱਲ, ਜੇ ਕੋਈ ਇਕੱਲਾ ਬੰਦਾ ਕੰਪਲੇਂਟ ਲਿਖਾਵੇ ਕੀ ਉਹ ਤੇ ਕਾਰਵਾਈ ਨਹੀਂ ਹੋਣੀ?
ਮਤਲਬ ਨਹੀਂ ਹੁੰਦੀ, ਨਹੀਂ ਹੁੰਦੀ।
ਵਜ੍ਹਾ?
ਵਜ੍ਹਾ ਕੀ, ਬਸ ਉਹਨੇ ਉਹ ਆਪਣਾ ਕੀ ਕਰਦੇ ਆ, ਉਹਨੇ ਸੁਣਾਈ ਜਾਂਦੀ ਹੈ ਬੰਦੇ ਉੱਥੇ ਜਾ ਕੇ ਪੰਜਾਬੀ ਅੰਦਾ ਖੜੇ ਆ ਤਾਂ ਭਈਏ ਉੱਥੇ ਕੁਰਸੀਆਂ ਤੇ ਬੈਠੇ ਆ। ਇਹ ਹਾਲ ਆ ਪਿਆ ਸੀ ਜੋ ਇਸ ਲਈ ਦਿਸ਼ਾ ਹੋਈ ਪਈ ਹੈ।
ਜੇ ਤੁਹਾਡੀ ਚੌਂਕੀ ਫੋਕਲ ਪੁਆਇੰਟ ਜਾਂ ਡਿਵੀਜ਼ਨ 8 ਵਿੱਚ ਨਾ ਸੁਣਵਾਈ ਹੋਈ, ਤੁਸੀਂ ਫੇਰ ਕਰੋਗੇ?
ਜੇ ਅਸੀਂ ਇਹ ਨਹੀਂ ਕਰਾਂਗੇ ਫਿਰ ਅਸੀਂ ਉੱਪਰ ਜਾਵਾਂਗੇ ਜੀ।
ਅੱਛਾ ਜੀ।
ਸਾਨੂੰ ਉੱਪਰ ਜਾਣਾ ਪਏਗਾ ਜੇ ਕੋਈ ਅਸੀਂ ਇੱਥੇ ਅਸੀਂ ਤਾਂ ਇੱਥੇ ਰਹਿਣਾ। ਇਹਨਾਂ ਨੇ ਅੱਜ ਇਹਨਾਂ ਨੇ 2 ਦਿਨ ਰਹਿਣਾ, 4 ਦਿਨ ਰਹਿਣਾ, ਕਿੰਨੇ ਦਿਨ ਰਹਿਣਾ, ਇਹਨੇ ਸਾਨੂੰ ਪਤਾ, ਅਸੀਂ ਤਾਂ ਇੱਥੇ ਰਹਿਣਾ ਨਾ। ਸਾਡੇ ਕੱਲ ਬੱਚੇ, ਸਾਡੇ ਆਪਣੇ ਖਾਤੇ ਆਪਣੇ ਛੋਟੇ ਬੱਚੇ, ਕੱਲ ਬੱਚੇ ਚੱਕ ਕੇ ਲੈ ਜਾਣ। ਅੱਜ ਇਹ ਬੰਦਾ ਸਿਰੇ ਦੁੱਧ ਵੇਚਣ ਜਾਂਦਾ, ਦੁੱਧ ਆਪਾਂ ਕੰਮ ਕਰਨ ਜਾਂਦਾ ਤਾਂ।
ਦੇਖੋ ਜੀ, ਜੋ 11/5/2025 ਨੂੰ ਸਰਦਾਰ ਹਰਦੀਪ ਸਿੰਘ ਦੇ ਘਰ ਵਾਰਦਾਤ ਹੋਈ ਹੈ, ਜੋ ਗੋਰਖਿਆਂ ਨੇ ਕੀਤੀ ਹੈ, ਉਸ ਸੰਬੰਧ ਦੇ ਵਿੱਚ ਥਾਣਾ ਇੱਕ ਐਪਲੀਕੇਸ਼ਨ ਇਹਨਾਂ ਨੇ ਦਿੱਤੀ ਸੀਗੀ। ਉਹਦੇ ਵਿੱਚ ਸਾਡੀ ਆਪਣੇ ਰਾਜਪਾਲ ਜੀ ਜਿਹੜੇ ਚੌਂਕੀ ਇੰਚਾਰਜ, ਆਪਣੇ ਰਾਜਪਾਲ ਜੀ ਜਿਹੜੇ ਹੈਗੇ ਆ ਉੱਥੇ ਦੇ ਤੇ ਅਵਤਾਰ ਸਿੰਘ ਜੀ ਜਿਹੜੇ ਆ ਮੁੱਖ ਚੌਂਕੀ ਇੰਚਾਰਜ ਹੈਗੇ ਆ, ਉਹਨਾਂ ਨੇ ਵੀ ਕਿਹਾ ਵੀ ਇਹਨਾਂ ਤੋਂ ਜਿਹੜੀ ਇਹਨਾਂ ਨੇ ਤੋੜ ਭੰਨ ਕੀਤੀ ਆ, ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ASI ਆ।
ਤੇ ਜਿਹੜੀ ਇਹਨਾਂ ਦੀ ਹਰਦੀਪ ਸਿੰਘ ਦੀ ਕੰਪਲੇਂਟ ਸੀ, ਇਹ ਰਾਜਪਾਲ ਜੀ ਕਹਿੰਦੇ ਅਸੀਂ ਕੋਈ ਇਸ ਕੰਪਲੇਂਟ ਤੇ ਕਾਰਵਾਈ ਨਹੀਂ ਕੀਤੀ, SHO ਸਾਹਿਬ ਨੇ ਮਨਾ ਕਰ ਦਿੱਤਾ। ਤਾਂ ਇਹੀ ਕਿਹਾ ਵੀ ਸਾਡੀ ਜਿਹੜੀ ਕੰਪਲੇਂਟ ਉਹਨਾਂ ਤੇ ਤੁਸੀਂ ਕੀ ਕਾਰਵਾਈ ਕਰੋਗੇ? ਫਿਰ ਉਹ ਕਹਿੰਦੇ ਵੀ ਤੁਸੀਂ ਆਪਣੇ ਮਹੱਲੇ ਵੱਲੋਂ ਇੱਕ ਐਪਲੀਕੇਸ਼ਨ ਬਣਾਓ ਜਿਹਦੇ ਵਿੱਚ ਮਹੱਲੇ ਦੇ ਸਾਈਨ ਕੀਤੇ ਜਾਣ, ਫਿਰ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ। ਅਸੀਂ ਉਹਨਾਂ ਦੇ ਅਵਤਾਰ ਸਿੰਘ ਦੇ ਚੌਂਕੀ ਇੰਚਾਰਜ ਦੇ ਕਹਿਣ ਦੇ ਮੁਤਾਬਕ ਅਸੀਂ ਇੱਕ ਮਹੱਲੇ ਵੱਲੋਂ ਪ੍ਰਧਾਨ ਜੀ ਨੂੰ ਕਹਿ ਕੇ ਜਾਂ ਸਾਡੇ ਸੈਕਟਰੀ ਸਾਹਿਬ ਨਾਲ ਖੜੇ ਨੇ, ਇੱਕ ਐਪਲੀਕੇਸ਼ਨ ਬਣਾਈ ਆਪਾਂ, ਜੋ ਆਪਾਂ ਬਣਾ ਕੇ ਸਾਰੇ ਮਹੱਲੇ ਦੇ ਸਾਈਨ ਕਰਾ ਕੇ ਚੌਂਕੀ ਵਿੱਚ ਦਿੱਤੀ ਆ। ਤੇ ਹੁਣ ਅਸੀਂ ਦੇਖਦੇ ਹਾਂ ਕਿ ਪ੍ਰਸ਼ਾਸਨ ਜਾਂ ਸਾਡੇ ਜਿਹੜੇ ਅਵਤਾਰ ਸਿੰਘ ਐਸਓ ਸਾਹਿਬ ਕੀ ਕਾਰਵਾਈ ਕਰਦੇ ਨੇ। ਅਸੀਂ ਉਹਨਾਂ ਤੇ ਹੁਣ ਉਮੀਦ ਲਾ ਕੇ ਬੈਠੇ ਹਾਂ ਜੀ। ਜੇ ਨਹੀਂ ਕਰਨਗੇ ਉਹ ਕਾਰਵਾਈ, ਫਿਰ ਅਸੀਂ ਥੋੜ੍ਹਾ ਉੱਪਰ ਤੱਕ ਜਾਵਾਂਗੇ। ਇਸ ਸੰਬੰਧ ਦੇ ਵਿੱਚ ਸਾਨੂੰ ਉਮੀਦ ਹੈ ਕਿ ਸਾਡਾ ਕੰਮ ਇੱਥੇ ਥਾਣੇ ਵਿੱਚ ਹੀ ਹੋ ਜਾਊਗਾ।
ਤੁਹਾਡਾ ਕਿੰਨਾ ਭਾਜੀ?
ਸਾਹਿਲ।
ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੇਰੀ ਦੁਕਾਨ ਆ, ਦੁਕਾਨ ਦੇ ਸਾਹਮਣੇ ਜਿਹੜੇ ਕਰਿਆਨੇ ਦੀ ਦੁਕਾਨ ਆ।
ਦੁਕਾਨ ਕਾਹਦੀ ਤੁਹਾਡੀ? ਠੀਕ ਆ ਜੀ।
ਤਾਂ ਸਾਹਮਣੇ ਪਾਰਕ ਆ, ਪਾਰਕ ਦੇ ਵਿੱਚ ਬਹੁਤ ਨਸ਼ਾ ਕਰਦੇ ਆ ਲੋਕੀ, ਮਤਲਬ ਸਵੇਰੇ ਸ਼ਾਮ ਬੈਠੇ ਰਹਿੰਦੇ ਆ, ਮਤਲਬ ਲਾਈਟਾਂ ਵੀ ਹੈ ਨਹੀਂ ਆ।
ਤੁਸੀਂ ਕਦੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਇਸ ਬਾਰੇ?
ਨਹੀਂ, ਇਤਲਾਹ ਨਹੀਂ ਉਹ ਦਿੱਤੀ। ਮੈਂ ਕਈ ਵਾਰੀ ਮੁੰਡਿਆਂ ਨੂੰ ਕਾਫੀਆਂ ਨੂੰ ਹਟਾਇਆ ਵਾ ਇੱਥੋਂ ਦੀ, ਕਿਹਾ ਕਿ ਮਤਲਬ ਨਸ਼ਾ ਨਾ ਕਰੋ, ਇੱਧਰ ਨਾ ਬੈਠੋ, ਫਿਰ ਵੀ ਮਤਲਬ ਮੰਨਦੇ ਨਹੀਂ ਉਹ।
ਕਿੰਨੇ ਕੁ ਬੰਦੇ ਹੁੰਦੇ ਸ਼ਾਮ ਨੂੰ?
ਹੁੰਦੇ 40-50 ਤਾਂ ਹੁੰਦੇ ਹੀ ਆ।
ਠੀਕ ਹੈ ਜੀ।
ਡੇਲੀ ਦਾ ਕੰਮ ਆ, ਮਤਲਬ ਨਸ਼ਾ ਕਰਦੇ ਹੀ ਕਰਦੇ ਆ।